ਹਾਂਜੀ ਦੋਸਤੋ, ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਪੰਜਾਬੀ ਸ਼ਬਦ ਸਫ਼ਰ ਦੀ ਲੜੀ ਦੇ ਤਹਿਤ ਸੱਸਾ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਆ ਤੁਹਾਨੂੰ ਪਸੰਦ ਆਉਣਗੇ। ਅੱਜ ਜੋ ਆਪਣੇ ਕੋਲੇ ਪਹਿਲਾ ਸ਼ਬਦ ਹੈ, ਉਹ ਹੈ ਸੌਗੀ। ਸੌਗੀ ਹੁੰਦੀ ਆ ਅੰਗੂਰ ਨੂੰ ਸੁਕਾ ਕੇ ਬਣਾਈ ਹਰਿਆਲੀ ਭਾਅ ਵਾਲੀ ਸੁੱਕੀ ਦਾਖ। ਭਾਵ ਜਦੋਂ ਅੰਗੂਰਾਂ ਨੂੰ ਸੁਕਾ ਕੇ ਉਹਨਾਂ ਨੂੰ ਦਾਖਾਂ ਦੇ ਰੂਪ ਦੇ ਵਿੱਚ ਬਣਾਇਆ ਜਾਂਦਾ ਔਰ ਉਹਨਾਂ ਦੇ ਵਿੱਚੋਂ ਹਰਿਆਲੀ ਭਾਅ ਮਾਰਦੀ ਹੁੰਦੀ ਆ ਜਾਂ ਪੀਲੀ ਭਾਅ ਮਾਰਦੀ ਆ, ਤਾਂ ਉਹਨੂੰ ਅਸੀਂ ਸੌਗੀ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲ ਸ਼ਸਤਰ। ਸ਼ਸਤਰ ਹੁੰਦੇ ਜਿਹੜੇ ਲੜਾਈ ਸਮੇਂ ਹੱਥ ਵਿੱਚ ਫੜ ਕੇ ਚਲਾਏ ਜਾਣ ਵਾਲੇ ਹਥਿਆਰ, ਜਿਨ੍ਹਾਂ ਦੇ ਵਿੱਚ ਤਲਵਾਰ, ਖੰਡਾ, ਨੇਜਾ, ਬਰਛਾ ਆਦਿ, ਮਤਲਬ ਜਿਨ੍ਹਾਂ ਨੂੰ ਹੱਥ ਦੇ ਵਿੱਚ ਫੜ ਕੇ ਚਲਾਇਆ ਜਾਂਦਾ, ਉਹਨਾਂ ਨੂੰ ਅਸੀਂ ਸ਼ਸਤਰ ਕਹਿੰਦੇ ਆ। ਤੇ ਜਿਹੜੇ ਹਥਿਆਰ ਦੂਰੋਂ ਮਾਰੇ ਜਾਂਦੇ, ਜਿਵੇਂ ਤੀਰ ਹੋ ਗਿਆ, ਚੱਕਰ ਹੋ ਗਿਆ, ਗੋਲਾ ਹੋ ਗਿਆ, ਤਾਂ ਉਹਨਾਂ ਨੂੰ ਆ ਜਿਹੜਾ ਅਸ਼ਤਰ ਕਹਿੰਦੇ ਆ। ਸ਼ਸਤਰ ਹੁੰਦੇ ਜਿਹੜੇ ਹੱਥ ਵਿੱਚ ਫੜ ਕੇ ਚਲਾਏ ਜਾਣ ਵਾਲੇ ਹਥਿਆਰ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲ ਸਹਲ। ਸਹਲ ਹੁੰਦਾ ਸੌਖਾ ਜਾਂ ਆਸਾਨ, ਜਾਂ ਜਿਹੜੀ ਪੱਧਰੀ ਤੇ ਨਰਮ ਜਿਹੜੀ ਜ਼ਮੀਨ ਹੁੰਦੀ ਆ, ਉਹਨੂੰ ਵੀ ਸਹਲ ਕਹਿ ਦਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਹਾ। ਸਹੇ ਨੂੰ ਛਿੱਜੜ ਵੀ ਕਹਿ ਦਿੰਦੇ ਆ ਜਾਂ ਸਹਾ ਵੀ ਕਹਿ ਦਿੰਦੇ ਆ। ਤਾਂ ਆਪਣੇ ਕੋਲੇ ਸ਼ਬਦ ਆ ਸਹਿਆ। ਸਹਿਆ ਹੁੰਦਾ ਜਿਹੜਾ ਉਹ ਦੜੱਕੀਆਂ ਮਾਰ ਕੇ ਚੁੰਘੀਆਂ ਭਰਦਾ ਤੇਜ਼ ਦੌੜਨ ਵਾਲਾ ਇੱਕ ਚੁਪਾਇਆ ਜਾਨਵਰ ਆ, ਜਿਹੜਾ ਖੇਤਾਂ ਦੇ ਵਿੱਚ ਰਹਿੰਦਾ ਔਰ ਨਰਮ ਨਰਮ ਪੱਠੇ ਖਾਂਦਾ, ਉਹਨੂੰ ਆ ਜਿਹੜਾ ਸਹਿਆ ਕਹਿੰਦੇ ਆ। ਔਰ ਬਿਲਕੁਲ ਵੇਖਣ ਨੂੰ ਆ ਜਿਹੜਾ ਖਰਗੋਸ਼ ਵਰਗਾ ਦਿਸਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੱਕਰਭਿੱਜੀ। ਸੱਕਰਭਿੱਜੀ ਹੈ ਜਿਹੜੀ ਇੱਕ ਉਹ ਮੁੰਡਿਆਂ ਦੀ ਪੁਰਾਣੀ ਲੋਕ ਖੇਡ ਦਾ ਨਾਂ, ਜਿਹੜੀ ਕਿ ਹੁਣ ਲਗਭਗ ਖਤਮ ਹੋ ਗਈ ਆ, ਪਰ ਪਹਿਲਾਂ ਮੁੰਡਿਆਂ ਵੱਲੋਂ ਜਿਹੜਾ ਭੱਜ ਕੇ ਇੱਕ ਦੂਜੇ ਦੀ ਜਦੋਂ ਪਿੱਠ ਤੇ ਚੜ੍ਹਿਆ ਜਾਂਦਾ ਸੀਗਾ, ਤਾਂ ਉਹਨੂੰ ਆ ਜਿਹੜਾ ਸੱਕਰਭਿੱਜੀ ਖੇਡ ਕਹਿੰਦੇ ਸੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਕੁੰਤਲਾ ਚੇਨ। ਸਕੁੰਤਲਾ ਚੇਨ ਹੁੰਦੀ ਹੈ ਜਿਹੜੀ ਉਹ ਪੈਰ ਦੇ ਗਿੱਟੇ ਤੇ ਪਹਿਨੀ ਜਾਣ ਵਾਲੀ ਚਾਂਦੀ ਦੀ ਦੋ ਲੜੀ ਪੰਜੇਬ ਹੁੰਦੀ ਹੈ, ਜਿਹਨੂੰ ਸਕੁੰਤਲਾ ਚੇਨ ਕਹਿੰਦੇ ਆ। ਪੰਜੇਬ ਹੁੰਦੀ ਆ ਦੋ ਲੜੀਆਂ ਵਾਲੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੱਗਾ। ਸੱਗਾ ਹੁੰਦਾ ਜਿਹੜਾ ਵਾਲਾਂ ਨੂੰ ਗੁੰਦਣ ਲਈ ਬਣਾਇਆ ਰੇਸ਼ਮੀ ਧਾਗਿਆਂ ਦਾ ਮੋਟਾ ਪਰਾਂਦਾ ਹੁੰਦਾ। ਅਜਿਹਾ ਮੋਟਾ ਪਰਾਂਦਾ ਜੋ ਰੇਸ਼ਮੀ ਧਾਗਿਆਂ ਨਾਲ ਗੁੰਦ ਕੇ ਬਣਾਇਆ ਜਾਂਦਾ ਔਰ ਉਹਨੂੰ ਆ ਜਿਹੜੇ ਵਾਲ ਗੁੰਦਣ ਲਈ ਵਰਤਿਆ ਜਾਂਦਾ, ਤਾਂ ਉਹਨੂੰ ਆ ਜਿਹੜਾ ਅਸੀਂ ਸੱਗਾ ਕਹਿੰਦੇ ਆ। ਵਾਲਾਂ ਨੂੰ ਗੁੰਦਣ ਲਈ ਬਣਾਇਆ ਰੇਸ਼ਮੀ ਧਾਗਿਆਂ ਦਾ ਮੋਟਾ ਪਰਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੱਗੀ। ਸੱਗੀ ਹੈ ਜਿਹੜਾ ਉਹ ਇਸਤਰੀਆਂ ਦਾ ਇੱਕ ਗਹਿਣਾ, ਜਿਹਨੂੰ ਜਿਹੜੀਆਂ ਇਸਤਰੀਆਂ ਹਾਰ ਸ਼ਿੰਗਾਰ ਦੇ ਤੌਰ ਤੇ ਸਿਰ ਦੇ ਵਿੱਚ ਪਹਿਨਦੀਆਂ।
ਤਾਂ ਸਿਰ ਦੇ ਵਿੱਚ ਜਿਹੜੀ ਸੋਨੇ ਦੀ ਇੱਕ ਵੱਡੀ ਸਾਰੀ ਠੂਠੀ ਜਿਹੀ ਮੁੱਧੀ ਮਾਰੀ ਹੁੰਦੀ ਹੈ, ਉਹਨੂੰ ਸੱਗੀ ਕਹਿੰਦੇ ਆ, ਤੇ ਉਹਦੇ ਨਾਲ ਜਿਹੜੀਆਂ ਨਿੱਕੀਆਂ ਨਿੱਕੀਆਂ ਹੋਰ ਦੋ ਠੂਠੀਆਂ ਮੁੱਧੀਆਂ ਮਾਰੀਆਂ ਹੁੰਦੀਆਂ, ਉਹਨਾਂ ਨੂੰ ਫੁੱਲ ਕਿਹਾ ਜਾਂਦਾ। ਤਾਂ ਪੂਰੇ ਦੇ ਪੂਰੇ ਸੈੱਟ ਨੂੰ ਆ ਜਿਹੜਾ ਸੱਗੀ ਫੁੱਲ ਕਹਿੰਦੇ ਆ। ਤਾਂ ਸੱਗੀ ਆ ਜਿਹੜੀ ਉਹ ਸਿਰ ਦੇ ਵਾਲਾਂ ਦੇ ਵਿੱਚ ਗੁੰਦੀ ਜਾਣ ਵਾਲੀ ਇੱਕ ਠੂਠੀ ਨੁਮਾ ਜਿਹੜੀ ਗਹਿਣਾ ਹੈਗਾ, ਜੋ ਇਸਤਰੀਆਂ ਸਿਰ ਦੇ ਵਿੱਚ ਪਹਿਨਦੀਆਂ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੰਗੋਹ। ਸੰਗੋਹ ਹੁੰਦੀ ਹੈ ਜਿਹੜੀ ਉਹ ਭੇਡਾਂ ਦਾ ਮਲ ਤਿਆਗ ਹੁੰਦਾ। ਜਿਹੜੀਆਂ ਭੇਡਾਂ ਮਲ ਤਿਆਗ ਕਰਦੀਆਂ ਉਹਨੂੰ ਸੰਗੋਹ ਕਹਿੰਦੇ ਆ। ਜਿਵੇਂ ਬੱਕਰੀਆਂ ਮੀਂਗਣਾ ਕਰਦੀਆਂ ਤੇ ਭੇਡਾਂ ਭਾਈ ਸੰਗੋਹ ਕਰਦੀਆਂ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੰਘੜ। ਸੰਘੜ ਹੁੰਦੀ ਹੈ ਜਿਹੜੀ ਉਹ ਜੰਡ ਦੇ ਰੁੱਖ ਨੂੰ ਲੱਗਣ ਵਾਲੀ ਇੱਕ ਫਲੀ ਹੁੰਦੀ ਆ। ਜੰਡ ਦੇ ਦਰਖਤ ਜਿਹੜੇ ਪੰਜਾਬ ਦੇ ਵਿੱਚ ਹੁਣ ਤਾਂ ਬਹੁਤ ਘੱਟ ਹੀ ਰਹਿ ਗਏ ਆ, ਟਾਵੇਂ ਟਾਵੇਂ ਮਿਲਦੇ ਆ ਕਿਤੇ ਕਿਤੇ, ਪਰ ਜੰਡ ਦੇ ਰੁੱਖ ਨੂੰ ਜਿਹੜੀਆਂ ਮਿੱਠੀਆਂ ਫਲੀਆਂ ਲੱਗਦੀਆਂ ਸੀ ਉਹਨਾਂ ਨੂੰ ਸੰਘੜ ਕਹਿੰਦੇ ਸੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਛਟੱਲੀ। ਛਟੱਲੀ ਹੁੰਦਾ ਜਿਹੜਾ ਨਵੀਂ ਤੋਂ ਨਵੀਂ ਗੱਪ ਮਾਰਨ ਵਾਲਾ ਮਖੌਲੀਆ ਹੁੰਦਾ, ਉਹਨੂੰ ਛਟੱਲੀ ਕਹਿੰਦੇ ਆ। ਆਪਾਂ ਕਹਿੰਦੇ ਕਿ ਇਹ ਤਾਂ ਭਾਈ ਛਟੱਲੀ ਆ, ਇਹ ਤਾਂ ਨਵੀਆਂ ਤੋਂ ਨਵੀਆਂ ਗੱਪਾਂ ਜਿਹੜੀਆਂ ਮਾਰਦਾ ਰਹਿੰਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਣ। ਸਣ ਆ ਜਿਹੜੀ ਉਹ ਇੱਕ ਸਾਉਣੀ ਦੀ ਫਸਲ ਹੈ, ਜਿਹਨੂੰ ਬਹੁਤ ਸੋਹਣੇ ਪੀਲੇ ਪੀਲੇ ਫੁੱਲ ਲੱਗਦੇ ਸੀਗੇ। ਤਾਂ ਪਹਿਲਾਂ ਕੀ ਕੀਤਾ ਜਾਂਦਾ ਸੀਗਾ ਕਿ ਸਣ ਨੂੰ ਵੱਢ ਕੇ ਤਾਂ ਉਹਦੇ ਜਿਹੜੇ ਗਰਨੇ ਆ ਪਾਣੀ ਦੇ ਵਿੱਚ ਦੱਬੇ ਜਾਂਦੇ ਸੀਗੇ। ਉਸ ਤੋਂ ਬਾਅਦ ਉਹਨਾਂ ਦੀ ਛਿੱਲ ਉਤਾਰ ਕੇ ਜਾਂ ਉਹਨਾਂ ਦੇ ਰੇਸ਼ੇ ਉਤਾਰ ਕੇ ਉਹਨਾਂ ਰੇਸ਼ਿਆਂ ਤੋਂ ਜਿਹੜਾ ਰੱਸੇ ਵੱਟੇ ਜਾਂਦੇ ਸੀਗੇ। ਤਾਂ ਪਹਿਲਾਂ ਜਿਹੜੇ ਸਣ ਦੇ ਰੱਸੇ ਆ ਜਿਹੜੇ ਬਹੁਤ ਬਣਾਏ ਜਾਂਦੇ ਸੀਗੇ। ਤਾਂ ਸਣ ਆ ਜਿਹੜੀ ਇੱਕ ਸਾਉਣੀ ਦੀ ਫਸਲ ਹੈ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਤਨਾਜਾ। ਸਤਨਾਜਾ ਜਿਹੜਾ ਸੱਤ ਪ੍ਰਕਾਰ ਦੇ ਅਨਾਜ ਰਲਾ ਕੇ ਬਣਾਇਆ ਖਾਦ ਪਦਾਰਥ ਹੈ, ਜਿਹਦੇ ਵਿੱਚ ਚੌਲ, ਮੂੰਗੀ, ਮਾਂਹ, ਸਰ੍ਹੋਂ, ਤਿਲ ਆਦਿ ਪ੍ਰਕਾਰ ਦੇ ਜਿਹੜੇ ਅਨਾਜ ਆ ਉਹ ਰਲਾਏ ਜਾਂਦੇ ਆ। ਤਾਂ ਸੱਤ ਪ੍ਰਕਾਰ ਦੇ ਅਨਾਜ ਰਲਾ ਕੇ ਬਣਾਇਆ ਖਾਦ ਪਦਾਰਥ ਹੁੰਦਾ ਜਿਹੜਾ ਸਤਨਾਜਾ ਹੁੰਦਾ। ਸੋ ਦੋਸਤੋ, ਇਹ ਸਨ ਅੱਜ ਦੇ ਆਪਣੇ ਸ਼ਬਦ। ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਔਰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਵੀਡੀਓ ਉਹ ਕਿਸ ਤਰ੍ਹਾਂ ਦੀ ਲੱਗ ਰਹੀ ਹੈਗੀ ਆ, ਜਾਂ ਤੁਹਾਡੇ ਇਲਾਕੇ ਦੇ ਵਿੱਚ ਇਹਨਾਂ ਸ਼ਬਦਾਂ ਨੂੰ ਕੀ ਕਹਿੰਦੇ ਆ, ਜਾਂ ਇਹਦੇ ਨਾਲ ਮਿਲਦੇ ਜੁਲਦੇ ਹੋਰ ਸ਼ਬਦ ਵੀ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਤੇ ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਆ, ਉਹ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਜਿਹੜੀਆਂ ਸਾਡੀਆਂ ਭਵਿੱਖ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।